ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ Punjabi Guru Upay ਤੇ ਤੁਹਾਡਾ ਸਵਾਗਤ ਹੈ। ਦੋਸਤੋ, ਮਨੁੱਖ ਨੂੰ ਪਰਮਾਤਮਾ ਦੁਆਰਾ, ਇਸ ਕੁਦਰਤ ਦੁਆਰਾ ਕਾਫੀ ਸਾਰੇ ਸੰਕੇਤ ਮਿਲਦੇ ਹਨ। ਜਦੋਂ ਵੀ ਸਾਡਾ ਸਮਾਂ ਬਦਲਣ ਵਾਲਾ ਹੁੰਦਾ ਹੈ, ਸਾਡਾ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਜਾਂ ਫਿਰ ਕੁਝ ਬੁਰਾ ਸਾਡੀ ਜ਼ਿੰਦਗੀ ਵਿੱਚ ਹੋਣ ਵਾਲਾ ਹੁੰਦਾ ਹੈ, ਤਾਂ ਪਰਮਾਤਮਾ ਪਸ਼ੂ ਪੰਛੀਆਂ ਤੇ ਪੇੜ ਪੌਦਿਆਂ ਦੇ ਜ਼ਰੀਏ ਸਾਨੂੰ ਕਾਫੀ ਸਾਰੇ ਸੰਕੇਤ ਦਿੰਦਾ ਹੈ। ਕੁਦਰਤ ਸਾਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ। ਜੇਕਰ ਮਨੁੱਖ ਉਹਨਾਂ ਸੰਕੇਤਾਂ ਨੂੰ ਪਹਿਚਾਣ ਲੈਂਦਾ ਹੈ ਤਾਂ ਅਸੀਂ ਸਾਡੇ ਆਉਣ ਵਾਲੇ ਸਮੇਂ ਲਈ ਚੰਗੀ ਤਰ੍ਹਾਂ ਦੀ ਤਿਆਰੀ ਕਰ ਸਕਦੇ ਹਾਂ, ਕਈ ਅਣਹੋਣੀਆਂ ਤੋਂ ਬਚ ਸਕਦੇ ਹਾਂ ਜੇਕਰ ਅਸੀਂ ਉਹਨਾਂ ਸੰਕੇਤਾਂ ਨੂੰ ਪਹਿਚਾਣ ਲਈਏ। ਇਹ ਸੰਕੇਤ ਜ਼ਿਆਦਾਤਰ ਸਾਰਿਆਂ ਨੂੰ ਮਿਲਦੇ ਹਨ, ਪਰ ਉਹਨਾਂ ਵਿੱਚੋਂ ਬਹੁਤ ਘੱਟ ਲੋਕ ਹਨ ਜਿਨ੍ਹਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ। ਅਸੀਂ ਆਮ ਹੀ ਆਪਣੀ ਜ਼ਿੰਦਗੀ ਵਿੱਚ ਪਸ਼ੂ ਪੰਛੀਆਂ ਨੂੰ ਜਾਂ ਪੇੜ ਪੌਦਿਆਂ ਨੂੰ ਕਾਫੀ ਕੁਝ ਹਿਲਜੁਲ ਕਰਦੇ ਦੇਖਦੇ ਹਾਂ, ਪਰ ਅਸੀਂ ਕਦੇ ਵੀ ਇੰਨਾ ਧਿਆਨ ਨਹੀਂ ਦਿੰਦੇ ਕਿ ਇਹ ਇਸ ਤਰ੍ਹਾਂ ਕਿਉਂ ਕਰ ਰਹੇ ਹਨ। ਅਸੀਂ ਹਰ ਕੁਦਰਤ ਦੇ ਸੰਕੇਤ ਨੂੰ ਟਾਲ ਦਿੰਦੇ ਹਾਂ ਤੇ ਆਪਣੇ ਕੰਮਾਂ ਵਿੱਚ ਰੁੱਝ ਜਾਂਦੇ ਹਾਂ। ਦੋਸਤੋ, ਪ੍ਰਕਿਰਤੀ ਦੁਆਰਾ ਦਿੱਤੇ ਜਾਂਦੇ ਸੰਕੇਤਾਂ ਵਿੱਚੋਂ ਚਿੜੀ ਦੇ ਸੰਕੇਤ ਵੀ ਹਨ ਜੋ ਬਹੁਤ ਜ਼ਿਆਦਾ ਸ਼ੁਭ ਮੰਨੇ ਜਾਂਦੇ ਹਨ। ਅਸੀਂ ਆਪਣੇ ਭਾਗਾਂ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਵਿੱਚ ਰਹਿੰਦੇ ਹਾਂ, ਪਰ ਚਿੜੀਆਂ ਦੁਆਰਾ ਦਿੱਤੇ ਜਾਂਦੇ ਸੰਕੇਤਾਂ ਨੂੰ ਪਹਿਚਾਣ ਕੇ ਅਸੀਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਹੁਣ ਸਾਡਾ ਚੰਗਾ ਸਮਾਂ ਆਉਣ ਵਾਲਾ ਹੈ। ਤਾਂ ਦੋਸਤੋ, ਛੋਟੀਆਂ ਚਿੜੀਆਂ ਦੁਆਰਾ ਦਿੱਤੇ ਜਾਂਦੇ ਇਹਨਾਂ ਸੰਕੇਤਾਂ ਨੂੰ ਅਸੀਂ ਜਾਣਦੇ ਹਾਂ। ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਘਰ ਦੇ ਵਿੱਚ ਅਸੀਂ ਬੈਠੇ ਹੁੰਦੇ ਹਾਂ ਜਾਂ ਬਾਹਰ ਜਾ ਰਹੇ ਹੁੰਦੇ ਹਾਂ, ਤਾਂ ਸਾਡੇ ਕੱਪੜਿਆਂ ਉੱਪਰ ਜਾਂ ਸਾਡੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਉੱਪਰ ਕੋਈ ਵੀ ਛੋਟੀ ਚਿੜੀ ਆ ਕੇ ਬੈਠ ਕਰ ਦਿੰਦੀ ਹੈ ਅਤੇ ਸਾਡੇ ਉੱਪਰ ਦੀ ਉੱਡ ਕੇ ਲੰਘ ਜਾਂਦੀ ਹੈ। ਤਾਂ ਦੋਸਤੋ, ਇਸ ਨੂੰ ਬਹੁਤ ਚੰਗਾ ਸੰਕੇਤ ਪ੍ਰਕਿਰਤੀ ਦੁਆਰਾ ਮੰਨਿਆ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਸੰਕੇਤ ਮਿਲਦਾ ਹੈ ਕਿ ਅਸੀਂ ਪ੍ਰਕਿਰਤੀ ਦੇ ਨਾਲ ਜੁੜ ਰਹੇ ਹਾਂ ਜਾਂ ਜੁੜਨ ਵਾਲੇ ਹਾਂ। ਜਿਵੇਂ ਹੀ ਅਸੀਂ ਪ੍ਰਕਿਰਤੀ ਵੱਲੋਂ ਇਸ ਸੰਕੇਤ ਨੂੰ ਜਾਣਦੇ ਹਾਂ, ਤਾਂ ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਿਓ ਕਿ ਅਸੀਂ ਪਰਮਾਤਮਾ ਦੇ ਨਾਲ ਜੁੜਨ ਵਾਲੇ ਹਾਂ। ਗ੍ਰੰਥਾਂ ਵਿੱਚ ਲਿਖਿਆ ਗਿਆ ਹੈ ਕਿ ਜਿਸ ਮਨੁੱਖ ਨੂੰ ਇਸ ਤਰ੍ਹਾਂ ਦਾ ਸੰਕੇਤ ਮਿਲਦਾ ਹੈ, ਉਸ ਉੱਪਰ ਦੇਵਤਾਵਾਂ ਦਾ ਆਸ਼ੀਰਵਾਦ ਹੁੰਦਾ ਹੈ ਅਤੇ ਉਸ ਦੇ ਸਾਰੇ ਵਿਗੜੇ ਕੰਮ ਬਣਨ ਵਾਲੇ ਹੁੰਦੇ ਹਨ। ਇਸ ਲਈ ਇਸ ਨੂੰ ਇੱਕ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਪਰ ਕੁਝ ਲੋਕ ਇਸ ਵਿੱਚ ਗਲਤੀ ਕਰਦੇ ਹਨ, ਜਿਸ ਕਰਕੇ ਉਹਨਾਂ ਦੇ ਉੱਪਰ ਪਾਪ ਚੜ੍ਹਦਾ ਹੈ, ਉਹਨਾਂ ਦੇ ਸਿਰ ਦੇ ਉੱਪਰ ਭਾਰ ਚੜ੍ਹਦਾ ਹੈ। ਉਹ ਕੀ ਕਰਦੇ ਹਨ ਕਿ ਜਦੋਂ ਵੀ ਕੋਈ ਛੋਟੀ ਚਿੜੀ ਉਹਨਾਂ ਉੱਪਰ ਬੈਠ ਕਰ ਦਿੰਦੀ ਹੈ ਤਾਂ ਉਹ ਉਸ ਨੂੰ ਮੰਦਾ ਬੋਲਣ ਲੱਗ ਜਾਂਦੇ ਹਨ। ਇਸ ਤਰ੍ਹਾਂ ਤੁਸੀਂ ਕਦੇ ਵੀ ਨਹੀਂ ਕਰਨਾ। ਜੇਕਰ ਤੁਸੀਂ ਦੋਸਤੋ ਇਸ ਤਰ੍ਹਾਂ ਕਰਦੇ ਹੋ ਨਾ, ਤਾਂ ਤੁਹਾਡੇ ਉੱਪਰੋਂ ਇਸ ਪ੍ਰਕਿਰਤੀ ਦਾ ਜੋ ਵੀ ਆਸ਼ੀਰਵਾਦ ਹੋਵੇਗਾ ਉਹ ਸਦਾ ਲਈ ਉੱਠ ਜਾਵੇਗਾ।
ਪ੍ਰਕਿਰਤੀ ਦੇ ਜੀਵਾਂ ਨੂੰ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਮੰਦਾ ਬੋਲਦੇ ਹੋ, ਉਸ ਨੂੰ ਗਾਲਾਂ ਕੱਢਦੇ ਹੋ ਨਾ, ਤਾਂ ਤੁਸੀਂ ਕਦੇ ਵੀ ਪਰਮਾਤਮਾ ਦੇ ਨੇੜੇ ਨਹੀਂ ਜਾ ਸਕਦੇ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਦੂਸਰਾ ਸੰਕੇਤ ਜੋ ਕਿ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ, ਕਈ ਵਾਰ ਤੁਸੀਂ ਦੇਖਿਆ ਹੋਵੇਗਾ ਨਾ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਕੋਈ ਵੀ ਚਿੜੀ ਨਜ਼ਰ ਨਹੀਂ ਆਈ, ਕੋਈ ਵੀ ਛੋਟੀ ਚਿੜੀ ਨਜ਼ਰ ਨਹੀਂ ਆਉਂਦੀ। ਇਹ ਚਿੜੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਜ਼ਰੂਰੀ ਨਹੀਂ ਕਿ ਦੇਸੀ ਹੀ ਚਿੜੀ ਹੋਵੇ। ਉਹ ਕਾਲੀ ਚਿੜੀ ਵੀ ਹੋ ਸਕਦੀ ਹੈ, 2-3 ਰੰਗਾਂ ਵਾਲੀ ਕੋਈ ਵੀ ਛੋਟੀ ਚਿੜੀ ਹੋ ਸਕਦੀ ਹੈ। ਜੇਕਰ ਕਦੇ ਵੀ ਕੋਈ ਚਿੜੀ ਦਿਖਾਈ ਨਹੀਂ ਦਿੱਤੀ ਤਾਂ ਇੱਕਦਮ ਤੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਇੱਕ ਚਿੜੀ ਦਿਸੀ ਹੈ ਜੋ ਕਿਤੇ ਵੀ ਬੈਠੀ ਹੋ ਸਕਦੀ ਹੈ, ਉਹਨਾਂ ਦੇ ਘਰ ਦੇ ਦਰਖਤ ਦੇ ਉੱਪਰ, ਉਹਨਾਂ ਦੇ ਘਰ ਦੇ ਵਿਹੜੇ ਵਿੱਚ ਜਾਂ ਉਹਨਾਂ ਦੇ ਘਰ ਦੀ ਛੱਤ ਉੱਪਰ। ਤਾਂ ਦੋਸਤੋ, ਇਹ ਇੱਕ ਬਹੁਤ ਚੰਗਾ ਸੰਕੇਤ ਤੁਹਾਡੇ ਲਈ ਦਿੱਤਾ ਜਾ ਰਿਹਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਕੁਦਰਤ ਤੋਂ ਪਰਮਾਤਮਾ ਤੁਹਾਡੇ ਤੋਂ ਕਿਸੇ ਨਾ ਕਿਸੇ ਪ੍ਰਕਾਰ ਦਾ ਪੁੰਨ ਕਰਵਾਉਣਾ ਚਾਹੁੰਦਾ ਹੈ ਤੇ ਉਹ ਪੁੰਨ ਦੇ ਜ਼ਰੀਏ ਤੁਹਾਨੂੰ ਉਸ ਦਾ ਬਹੁਤ ਚੰਗਾ ਫਲ ਦੇਣ ਵਾਲਾ ਹੈ। ਤੁਸੀਂ ਅਰਦਾਸਾਂ ਕੀਤੀਆਂ ਹੋਣਗੀਆਂ, ਤੁਸੀਂ ਚੰਗੇ ਕੰਮ ਕੀਤੇ ਹੋਣਗੇ, ਲੋਕਾਂ ਦਾ ਭਲਾ ਕੀਤਾ ਹੋਵੇਗਾ, ਤਾਂ ਉਸ ਤੋਂ ਬਾਅਦ ਪਰਮਾਤਮਾ ਖੁਸ਼ ਹੋ ਕੇ ਇਸ ਤਰ੍ਹਾਂ ਦਾ ਸੰਕੇਤ ਤੁਹਾਡੇ ਘਰ ਭੇਜਦਾ ਹੈ। ਯਾਦ ਰੱਖੋ, ਇਹ ਸੰਕੇਤ ਛੋਟੀ ਚਿੜੀਆਂ ਦੇ ਨਾਲ ਹੀ ਸੰਬੰਧਿਤ ਰੱਖਦਾ ਹੈ, ਕਿਸੇ ਵੀ ਹੋਰ ਪੰਛੀ ਦੇ ਨਾਲ ਇਸ ਨੂੰ ਤੁਸੀਂ ਨਹੀਂ ਜੋੜਨਾ। ਉਹਨਾਂ ਦੇ ਜੋ ਸੰਕੇਤ ਹੁੰਦੇ ਹਨ ਉਹ ਹੋਰ ਪ੍ਰਕਾਰ ਦੇ ਹੁੰਦੇ ਹਨ। ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਦੇ ਵਿਹੜੇ ਦੇ ਵਿੱਚ ਬਾਜਰੇ ਦੇ ਦਾਣੇ ਅਤੇ ਕਣਕ ਦੇ ਦਾਣਿਆਂ ਨੂੰ ਰਲਾ ਕੇ ਜ਼ਰੂਰ ਪਾਉਣਾ ਹੈ ਅਤੇ ਆਪਣੇ ਘਰ ਦੇ ਵਿਹੜੇ ਦੇ ਜਮਾਂ ਵਿਚਾਲੇ ਇੱਕ ਮਿੱਟੀ ਦਾ ਛੋਟਾ ਘੜਾ ਭਰ ਕੇ ਪਾਣੀ ਦਾ ਜ਼ਰੂਰ ਰੱਖਣਾ ਹੈ। ਉਸ ਤੋਂ ਬਾਅਦ ਜਿਵੇਂ ਹੀ ਤੁਹਾਡੇ ਘਰੋਂ ਕੋਈ ਵੀ ਛੋਟੀ ਚਿੜੀ ਇੱਕ ਦਾਣਾ ਵੀ ਜੇਕਰ ਆਪਣੇ ਮੂੰਹ ਦੇ ਵਿੱਚ ਪਾ ਕੇ ਚਲੀ ਜਾਂਦੀ ਹੈ ਨਾ, ਤਾਂ ਤੁਹਾਡਾ ਜੋ ਵੀ ਪੁੰਨ ਹੋਵੇਗਾ ਉਹ ਸਿਰ ਮੱਥੇ ਹੋ ਜਾਵੇਗਾ, ਭਾਵ ਕਿ ਉਹ ਸੰਪੂਰਨ ਹੋ ਜਾਵੇਗਾ। ਇਸ ਲਈ ਇਹ ਸੰਕੇਤ ਬਹੁਤ ਘੱਟ ਪਰਿਵਾਰਾਂ ਨੂੰ ਮਿਲਦੇ ਹਨ ਕਿ ਪਹਿਲਾਂ ਜਿਹੜੀ ਚਿੜੀ ਕਦੇ ਵੀ ਦਿਖਾਈ ਨਹੀਂ ਦਿੱਤੀ, ਫਿਰ ਇੱਕਦਮ ਤੋਂ ਕਿਸੇ ਦਿਨ ਉਹਨਾਂ ਦੇ ਘਰੇ ਛੋਟੀ ਚਿੜੀ ਦਿਖਾਈ ਦੇਣ ਲੱਗ ਪੈਂਦੀ ਹੈ। ਤਾਂ ਤੁਹਾਨੂੰ ਖੁਸ਼ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇੱਕ ਬਹੁਤ ਚੰਗਾ ਸੰਕੇਤ ਤੁਹਾਡੇ ਘਰ ਦੇ ਲਈ ਮਿਲ ਰਿਹਾ ਹੈ। ਉਸ ਤੋਂ ਬਾਅਦ ਤੁਹਾਡੇ ਘਰੇ ਜਿੰਨਾ ਵੀ ਕਾਰੋਬਾਰ ਹੋਵੇਗਾ ਵਧਣ ਲੱਗ ਜਾਵੇਗਾ। ਬਿਮਾਰੀਆਂ ਕਈ ਲੋਕਾਂ ਨੂੰ ਹੁੰਦੀਆਂ ਹਨ, ਉਹ ਦੂਰ ਨਹੀਂ ਹੁੰਦੀਆਂ, ਤਾਂ ਉਹ ਦੂਰ ਹੋਣ ਲੱਗ ਜਾਣਗੀਆਂ। ਜੇਕਰ ਕਿਸੇ ਦੇ ਸਰੀਰ ਨੂੰ ਦਵਾਈ ਨਹੀਂ ਲੱਗਦੀ ਤਾਂ ਅੱਜ ਤੋਂ ਬਾਅਦ ਦਵਾਈ ਲੱਗਣੀ ਸ਼ੁਰੂ ਹੋ ਜਾਵੇਗੀ। ਇਹ ਉਸ ਤਰ੍ਹਾਂ ਦਾ ਸੰਕੇਤ। ਪਰ ਤੁਸੀਂ ਕੀ ਕਰਨਾ ਹੈ ਕਿ ਜੋ ਵੀ ਸਾਨੂੰ ਚੋਗਾ ਦੱਸਿਆ ਗਿਆ ਹੈ ਉਹ ਤੁਸੀਂ ਜ਼ਰੂਰ ਪਾਉਣਾ ਹੈ। ਚਿੜੀ ਇੱਕ ਦਿਨ ਆਵੇਗੀ ਤੇ ਚਲੀ ਜਾਵੇਗੀ ਜੇਕਰ ਤੁਸੀਂ ਚੋਗਾ ਨਹੀਂ ਪਾਇਆ ਤਾਂ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਦੋਸਤੋ, ਤੀਸਰਾ ਸੰਕੇਤ ਜੋ ਕਿ ਸਾਨੂੰ ਚਿੜੀਆਂ ਦੁਆਰਾ ਮਿਲਦਾ ਹੈ ਉਹ ਹੈ ਕਿ ਕੋਈ ਵੀ ਛੋਟੀ ਚਿੜੀ ਸਾਡੇ ਘਰੇ ਜੇਕਰ ਆਪਣਾ ਆਲ੍ਹਣਾ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਕਈ ਲੋਕ ਕੀ ਕਰਦੇ ਹਨ ਕਿ ਜਦੋਂ ਵੀ ਸਾਫ਼ ਸਫਾਈਆਂ ਕਰਦੇ ਹਨ ਜਾਂ ਫਿਰ ਕਈ ਵਾਰ ਕੀ ਹੁੰਦਾ ਹੈ ਨਾ ਕਿ ਜਦੋਂ ਚਿੜੀ ਸਾਡੇ ਘਰੇ ਕੋਈ ਆਲ੍ਹਣਾ ਬਣਾਉਂਦੀ ਹੈ ਤਾਂ ਲੋਕ, ਕਈ ਪਰਿਵਾਰ ਅਜਿਹੇ ਹੁੰਦੇ ਹਨ ਜੋ ਬਹੁਤ ਪੱਥਰ ਦਿਲ ਦੇ ਹੁੰਦੇ ਹਨ।
ਅਤੇ ਉਹਨਾਂ ਦੇ ਆਲ੍ਹਣੇ ਨੂੰ ਤੋੜ ਕੇ ਸੁੱਟ ਦਿੰਦੇ ਹਨ। ਇਸ ਤਰ੍ਹਾਂ ਤੁਸੀਂ ਕਦੇ ਵੀ ਨਹੀਂ ਕਰਨਾ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਵੀ ਸਾਡੇ ਘਰੇ ਚਿੜੀ ਆਪਣਾ ਆਲ੍ਹਣਾ ਬਣਾਉਣਾ ਸ਼ੁਰੂ ਕਰਦੀ ਹੈ ਨਾ, ਤਾਂ ਸਾਡੇ ਘਰੇ ਖੁਸ਼ੀਆਂ ਆਉਣ ਵਾਲੀਆਂ ਹੁੰਦੀਆਂ ਹਨ। ਕਈ ਮੇਰੇ ਦੋਸਤ ਮਿੱਤਰ ਅਜਿਹੇ ਹੋਣਗੇ ਜਿਨ੍ਹਾਂ ਦੇ ਘਰੇ ਕੋਈ ਬੱਚਾ ਜਨਮ ਨਹੀਂ ਲੈ ਰਿਹਾ, ਉਹਨਾਂ ਨੇ ਬਹੁਤ ਦਵਾਈਆਂ ਖਾ ਲਈਆਂ, ਉਹਨਾਂ ਨੇ ਬਹੁਤ ਪੰਡਤਾਂ ਕੋਲੇ ਉਪਾਅ ਕਰਵਾ ਲਏ। ਤਾਂ ਦੋਸਤੋ, ਇਹ ਕੁਦਰਤ ਦੁਆਰਾ, ਪਰਮਾਤਮਾ ਦੁਆਰਾ ਸਭ ਤੋਂ ਵੱਡਾ ਸੰਕੇਤ ਦਿੱਤਾ ਜਾਂਦਾ ਹੈ ਕਿ ਜਿਸ ਘਰੇ ਕੋਈ ਵੀ ਬੱਚਾ ਨਹੀਂ ਹੋ ਰਿਹਾ, ਦਵਾਈ ਨਹੀਂ ਲੱਗ ਰਹੀ, ਤਾਂ ਉਹਨਾਂ ਦੇ ਘਰੇ ਬਹੁਤ ਜਲਦੀ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਉਹਨਾਂ ਦੇ ਘਰੇ ਇੱਕ ਬੱਚਾ ਜਨਮ ਲੈਣ ਵਾਲਾ ਹੈ। ਇਸੇ ਕਰਕੇ ਇਸ ਉਪਾਅ ਨੂੰ ਤੁਸੀਂ ਕਦੇ ਵੀ ਹਲਕੇ ਵਿੱਚ ਨਹੀਂ ਲੈਣਾ, ਕਦੇ ਵੀ ਚਿੜੀ ਦੇ ਆਲ੍ਹਣੇ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕਰਨੀ। ਛੋਟੀ ਚਿੜੀ ਬਹੁਤ ਜ਼ਿਆਦਾ ਸੰਵੇਦਨਸ਼ੀਲ ਹੁੰਦੀ ਹੈ। ਜਿੱਥੇ ਵੀ ਘਰ ਵਿੱਚ ਨਕਾਰਾਤਮਕ ਊਰਜਾ ਹੁੰਦੀ ਹੈ, ਉੱਥੇ ਇਹ ਚਿੜੀ ਕਦੇ ਵੀ ਆਪਣਾ ਆਲ੍ਹਣਾ ਨਹੀਂ ਬਣਾਉਂਦੀ। ਜਿੱਥੇ ਲੋਕ ਕ੍ਰੋਧ ਵਾਲੇ ਹੁੰਦੇ ਹਨ, ਜਿੱਥੇ ਪੱਥਰ ਦਿਲ ਹੁੰਦੇ ਹਨ, ਉੱਥੇ ਚਿੜੀ ਕਦੇ ਵੀ ਆਪਣਾ ਆਲ੍ਹਣਾ ਨਹੀਂ ਬਣਾਉਂਦੀ। ਉਸ ਘਰੇ ਕਦੇ ਵੀ ਚਿੜੀ ਆਪਣੇ ਬੱਚੇ ਨਹੀਂ ਦਿੰਦੀ। ਇਸ ਕਰਕੇ ਜੇਕਰ ਤੁਹਾਡੇ ਘਰੇ ਕੋਈ ਵੀ ਚਿੜੀ ਆ ਕੇ ਆਪਣਾ ਆਲ੍ਹਣਾ ਬਣਾ ਰਹੀ ਹੈ, ਤਾਂ ਇਹ ਤੁਹਾਡੇ ਪਰਿਵਾਰ ਲਈ ਇੱਕ ਬਹੁਤ ਚੰਗਾ ਸੰਕੇਤ ਮਿਲ ਰਿਹਾ ਹੈ। ਅਗਲੇ 3-4 ਮਹੀਨਿਆਂ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਮਿਲ ਸਕਦੀਆਂ ਹਨ। ਇਹ ਸਭ ਤੋਂ ਵੱਡਾ ਸੰਕੇਤ ਪਰਮਾਤਮਾ ਦੁਆਰਾ ਦਿੱਤਾ ਜਾਂਦਾ ਹੈ। ਇਸ ਲਈ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਜੀ। ਇਸ ਦੇ ਨਾਲ ਹੀ ਦੋਸਤੋ, ਇੱਕ ਛੋਟਾ ਜਿਹਾ ਹੋਰ ਵੀ ਸੰਕੇਤ ਮਿਲਦਾ ਹੈ ਜੋ ਕਿ ਅਸ਼ੁਭ ਮੰਨਿਆ ਜਾਂਦਾ ਹੈ, ਜਿਸ ਨੂੰ ਚੰਗਾ ਸੰਕੇਤ ਨਹੀਂ ਮੰਨਿਆ ਜਾਂਦਾ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰੇ ਕੋਈ ਚਿੜੀ ਆ ਕੇ ਮਰ ਜਾਂਦੀ ਹੈ ਜਾਂ ਸਾਡੇ ਵਿਹੜੇ ਦੇ ਵਿੱਚ ਸਾਨੂੰ ਕੋਈ ਛੋਟੀ ਚਿੜੀ ਮਰੀ ਹੋਈ ਦਿਖਾਈ ਦਿੰਦੀ ਹੈ, ਜਾਂ ਕਈ ਵਾਰ ਇਸ ਤਰ੍ਹਾਂ ਵੀ ਦੇਖਿਆ ਗਿਆ ਹੈ ਕਿ ਘਰ ਦੇ ਛੱਤ ਵਾਲੇ ਪੱਖੇ ਦੇ ਵਿੱਚ ਆ ਕੇ ਕੋਈ ਚਿੜੀ ਮਰ ਜਾਂਦੀ ਹੈ, ਤਾਂ ਇਹ ਤੁਹਾਡੇ ਲਈ ਇੱਕ ਬੁਰਾ ਸੰਕੇਤ 100% ਹੋਵੇਗਾ ਕਿ ਤੁਹਾਨੂੰ ਕੋਈ ਬਿਮਾਰੀ ਘੇਰ ਲਵੇ। ਹੋ ਸਕਦਾ ਹੈ ਕਿ ਤੁਹਾਡੇ ਵਪਾਰ ਦੇ ਵਿੱਚ ਘਾਟਾ ਪੈ ਸਕੇ। ਇਸ ਲਈ ਇਸ ਪਾਪ ਤੋਂ ਬਚਣ ਲਈ ਤੁਸੀਂ ਇੱਕ ਉਪਾਅ ਜ਼ਰੂਰ ਕਰਨਾ ਹੈ। ਆਪਣੇ ਘਰ ਦੇ ਵਿੱਚ ਤੁਲਸੀ ਦੇ ਪੱਤਿਆਂ ਦਾ ਪਾਣੀ ਆਪਣੇ ਘਰ ਦੇ ਵਿੱਚ ਜ਼ਰੂਰ ਛਿੜਕਾਅ ਕਰਨਾ ਹੈ। ਮਤਲਬ ਕਿ ਤੁਲਸੀ ਦੇ ਪੱਤਿਆਂ ਨੂੰ ਤੁਸੀਂ ਪਾਣੀ ਵਿੱਚ ਡੁਬੋ ਕੇ 2 ਘੰਟੇ ਰੱਖਣਾ ਹੈ ਤੇ ਉਸ ਤੋਂ ਬਾਅਦ ਆਪਣੇ ਘਰ ਦੇ ਸਾਰੇ ਕਮਰਿਆਂ ਦੇ ਵਿੱਚ ਉਸ ਦਾ ਛਿੱਟਾ ਜ਼ਰੂਰ ਦੇਣਾ ਹੈ। ਦੋਸਤੋ, ਇਸ ਉਪਾਅ ਨੂੰ ਜ਼ਰੂਰ ਕਰਨਾ ਹੈ ਜੇਕਰ ਤੁਹਾਡੇ ਘਰੇ ਕੋਈ ਵੀ ਛੋਟੀ ਚਿੜੀ ਮਰੀ ਹੋਈ ਦਿਖਾਈ ਦਿੰਦੀ ਹੈ ਜਾਂ ਮਰ ਜਾਂਦੀ ਹੈ, ਜੋ ਤੁਹਾਨੂੰ ਇਸ ਪਾਪ ਤੋਂ ਬਚਾਏਗਾ ਜੀ। ਤੁਹਾਡੇ ਘਰ ਵਿੱਚ ਜੋ ਨਕਾਰਾਤਮਕ ਊਰਜਾ ਹੋਵੇਗੀ ਨਾ, ਉਸ ਤੋਂ ਬਚਾਵੇਗਾ। ਇਸੇ ਨਾਲ ਹੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਦੇ ਨਾਲ ਜੁੜਨ ਦੇ ਲਈ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।